ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਨਵਾਂ ਸਾਲ ਆ। ਸਾਰਿਆਂ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ, ਜਿੰਨੇ ਵੀ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਉਹਨਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੋਸਤੋ, ਸੁਖਨਾ ਅਬਲੂ ਬੱਕਰਾ ਮੰਡੀ ਵਿਖੇ ਪਹੁੰਚਿਆਂ ਤੇ ਚਾਹ ਤੇ ਬ੍ਰੈਡ ਦਾ ਲੰਗਰ ਚੱਲ ਰਿਹਾ, ਤੁਸੀਂ ਦੇਖ ਰਹੇ ਹੋ। ਬਹੁਤ ਦੂਰੋਂ ਦੂਰੋਂ ਵਪਾਰੀ ਵੀਰ ਤੇ ਬੱਕਰੀ ਪਾਲਕ ਵੀਰ ਪਹੁੰਚੇ ਆ। ਅੱਜ ਦੋਸਤੋ ਇਹਨਾਂ ਨੇ ਸਨਮਾਨਿਤ ਵੀ ਕਰਨੇ ਆ ਜਿੰਨੇ ਵੀ ਵਪਾਰੀ ਵੀਰ ਆ। ਤੇ ਆਹ ਦੇਖੋ, ਮਹਾਨ ਹਸਤੀਆਂ ਇੱਥੇ ਪਹੁੰਚੀਆਂ। ਹੋਰ ਬਾਈ ਜੀ, ਬਾਈ ਜਗਮੀਤ ਭਲਾਈ ਆਣਾ ਤੇ ਹਾਂਜੀ ਉਹ ਵੀ ਦਿੰਨੇ ਆ। ਇੱਧਰ ਬਾਈ ਰਾਜਵੀਰ ਬੈਠੇ ਆ।
ਖਾਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ।
ਟ੍ਰੇਨਿੰਗ ਵਾਲੇ ਵੀਰੇ ਯਾਰ, ਹੋਰ ਗੱਲਾਂ ਕਰਨਾ, ਤੇਲ ਜਮਾ ਨਹੀਂ ਹੈਗਾ।
ਇਸ ਤੋਂ ਅੱਗੇ ਦੋਸਤੋ ਜਿਵੇਂ ਜਿਵੇਂ ਸੌਦੇ ਹੋਏ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਇੱਧਰ ਬਾਪੂ ਆ ਸਮਾਨ ਲੈ ਕੇ ਆਇਆ ਕਿਲੀ ਵਾਲਾ ਤੇ ਚਾਹ ਤੇ ਬ੍ਰੈਡ ਇਹ ਵੀ ਛਕ ਰਹੇ ਆ ਤੇ ਇੱਧਰ ਇਹਨਾਂ ਦੀ ਦੁਕਾਨ ਲੱਗੀ ਪਈ ਆ।
ਹਣਾ ਵੀ
ਲਓ ਵੀ ਆਹ ਪਾਠਾ।
ਵਜਨ ਦੇ ਹੱਥ ਮਾਰ ਕੇ ਦੇਖ, ਪੁੱਠ ਦੇ ਹੱਥ ਨਹੀਂ ਆਉਂਦਾ ਪਿਆ।
ਪੰਜ ਤੇਰਾ ਥੋੜਾ ਤਾਂ ਅੱਠ ਦਾ ਜ਼ਿਆਦਾ ਜਾਇਜ਼ ਹੀ ਕਰੀਏ।
ਸਤਪਾਲ ਕਵਰ ਵਾਲੇ ਦੀ। ਬਾਈ ਕੀ ਹਾਲ ਆ?
ਵਧੀਆ ਬਾਈ ਭੋਮੇ।
ਤੇ ਬਾਈ ਪੱਠ ਦਾ ਕੀ ਮੰਗਦਾ?
ਅੱਠ ਹਜ਼ਾਰ ਰੁਪਇਆ।
ਕਿੰਨੇ ਦੀ ਦੇਣੀ ਸਤਪਾਲ ਜਾਇਜ਼ ਜੀ?
ਜਾਇਜ਼ ਹੁਣ ਤੁਸੀਂ ਤੂੰ ਦੱਸ।
ਅੱਠ ਹਜ਼ਾਰ ਰੁਪਇਆ ਮੰਗਿਆ ਪੱਠ ਦਾ। ਦੇਸੀ ਪਾਠਾ ਬਹੁਤ ਰਾਜੀ ਆ।
ਕਿੰਨੇ ਦੀ?
ਸਾਈ ਹੱਥ ਤਾਂ ਕੱਢ।
ਤੇ ਬਹਿਮਣ ਦਵਾਨੇ ਦਾ ਮੁੰਡਾ ਲੈਂਦਾ। ਕੀ ਨਾਮ ਬਾਈ ਤੇਰਾ?
ਨਹੀਂ ਦਿੱਤਾ, ਉਹ ਨਹੀਂ ਦਿੱਤਾ ਨਾ ਕਰ।
ਉਹ ਯਾਰ ਹੋ ਗਈ ਜਾਂ ਛੇ ਦੀ ਹੋ ਗਈ, ਹੋਰ ਕੀ ਆ ਫਿਰ?
ਉਹ ਪੜ੍ਹ ਤਾਂ ਦੇਖ। ਮੈਂ ਤਾਂ ਮੈਂ ਤਾਂ ਨਵਰੇ ਦਾ ਦੇਣ ਬੋਣੀ ਬੱਟਾ ਅਗਲੇ ਦਾ ਹੁੰਦਾ ਰਹੇ, ਆਪਦਾ ਸੌ ਮਾਲ ਵਿਕਦਾ ਰਹੇ, ਸੌ ਦੋ ਸੌ ਬਣਨਾ। ਪਝੱਤਰ ਪਝੱਤਰ ਸੌ ਦੀ ਫੜ।
ਉਹਨੇ ਵੇਚਣੀ ਆ ਗਾ।
ਆਹੋ ਮੈਨੂੰ ਪਤਾ ਹੈ, ਉਹਨਾਂ ਜਿੱਥੇ ਜਾਣਾ ਫਿਰ ਮੈਨੂੰ ਕਹਿਤੀ।
ਨਮੇੜ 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 ਹਜੇ ਹੈਗੀ।
ਹਾਂ।
ਚੱਲ ਖਾਈ ਕਰਾ ਦੂ।
ਉਹ ਨਹੀਂ, ਸੌ ਪੰਜਾਹ ਵਿੱਚ ਨਹੀਂ ਹੁੰਦਾ।
ਹੋਰ ਕਿੰਨੇ ਦੀ ਕਹਿੰਦਾ? ਹਾਂ, ਇੱਕੋ ਹੀ ਗੱਲ ਆ, ਦੇਣੀ ਨਾ ਦੇਣੀ ਤੇਰੀ
ਪਝੱਤਰ ਸੌ ਦੀ। ਪਝੱਤਰ ਸੌ ਦੀ।
ਸਾਢੇ ਦੀ ਹੋ ਗਈ।
ਜਾਂ ਸਾਢੇ ਛੇ ਦੀ ਹੋ
ਉਹ ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ।
ਹੋ ਗਿਆ ਹੁਣ। ਜਾਂ ਹੋ ਗਈ, ਉਹਨੂੰ ਛੱਡ।
ਪੂਰੇ ਸੱਤ ਦੀ ਦੇਊਂਗਾ, ਲੈਣੀ ਤੇ ਲੈਣੀ।
ਉਹਨੂੰ ਪੰਜ ਸੌ ਬਣਨ ਦਾ ਗਰੀਬ।
ਪੂਰੇ ਸੱਤ ਦੀ।
ਸੱਤ ਦੀ ਗਾਂ ਵੀ।
ਪੂਰੇ ਸੱਤ ਦੀ।
ਨਹੀਂ ਹੈ ਨਹੀਂ।
ਅੱਲਾ ਨਹੀਂ, ਉਹ ਨਹੀਂ ਯਾਰ।
ਗਰੀਬ ਬੰਦਾ। ਪੈਸੇ ਗਿਣ, ਪੈਸੇ ਦੁਕਾਨ ਕਰ।
ਪੂਰੇ ਸੱਤ ਦੀ।
ਕਰਨੀ ਆ ਮੰਡੀ।
ਹੱਥ ਮਾਰ ਕੇ ਵੀ ਪੁੱਟ ਤੇ ਨਾ ਕਰੇ।
ਮੈਂ ਮਾਰ ਆ ਮੇਰੇ ਹੱਥ 'ਚ ਹੀ ਆ ਗਿਆ ਸਾਰਾ ਕੁਝ।
ਜਵਾਕ ਪਾਲਣੇ ਆ।
ਮਸਾਂ ਹੋਊਗੀ ਚੌਦਾਂ ਕਿਲੋ ਖਿੱਚ ਕੇ।
ਮੈਂ ਸਾਰੇ ਫੜਾ ਦੇ।
ਉਹਨੇ ਜਵਾਕ ਪਾਲਣੇ ਆ।
ਚੌਦਾਂ ਕਿਲੋ ਖਿੱਚ ਕੇ ਹੋਊਗੀ।
ਚੌੜਾ ਹੋ ਗਿਆ ਹੁਣ।
ਅੱਜ ਉਹ ਨਹੀਂ ਬੋਲਦਾ, ਅੱਜ ਤੂੰ ਲੜਦਾ।
ਆ ਫੜਾ ਉਰੇ।
ਚੁੱਪ ਕਰਿਆ ਬੈਠਾ, ਉੱਥੇ ਉਹ ਲੜਦਾ ਸੀ।
ਉਹ ਤੂੰ ਵੀ ਕਰਾ ਯਾਰ ਸੌਦਾ ਯਾਰ, ਦੇ ਦੇ ਯਾਰ ਤੂੰ ਵੀ।
ਕਹਿਦਾ ਮੈਂ ਇਹਨੂੰ
ਉਹ ਲੈ ਤੂੰ ਵੀ ਕਹੋ ਉਹਦਾ ਨਿਬੇੜ ਕੰਮ ਨੂੰ ਯਾਰ।
ਮੈਂ ਤਾਂ ਸੱਤ ਹਜ਼ਾਰ ਰੁਪਏ
ਆ ਤੂੰ ਹੱਥ ਕਰ ਯਾਰ।
ਫੜ ਲਾ ਯਾਰ, ਕਿਉਂ
ਹਿੰਮਤ ਕਰ ਗਿਆ ਨਾ।
ਉਹ ਲਿਖਾਈ ਲਖੂਈ ਪਾ ਦਿਓ ਯਾਰ ਮਾੜੀ ਮੋਟੀ ਯਾਰ, ਬਾਹਲਾ ਕਰਦਾ ਤਾਂ।
ਸੱਤ ਦੀ ਆ, ਸੱਤ ਘੱਟ ਨਹੀਂ ਦੇਣੀ, ਸੱਤ ਤੋਂ ਘੱਟ ਨਹੀਂ ਪਰ ਦੇਣੀ।
ਉਹ ਤੂੰ ਚੱਲ ਚੱਲ, ਦੇਣੀ ਨਹੀਂ ਸੱਤ ਤੋਂ ਘੱਟ।
ਨਹੀਂ, ਹਾਂ ਸੱਤ ਦੀ ਦੇਵਾਂਗੇ, ਸੱਤ ਤੋਂ ਘੱਟ ਨਹੀਂ।
ਸਾਢੇ ਛੀਆਂ ਦਾ ਇਹ। ਉਹ ਜਾ ਲਿਖਾਈ ਕਰਾ ਦੂਗਾ ਯਾਰ।
ਸੌ ਪੰਜਾਹ ਵਿੱਚ ਨਹੀਂ। ਕਿੰਨੇ ਆ?
ਆ ਗਿਣ।
ਇੱਕ ਦੋ ਤਿੰਨ ਚਾਰ ਪੰਜ ਛੇ ਹਜ਼ਾਰ ਮੇਰਾ ਹੀ ਕਰਮਾ ਦਾ ਨਾ।
ਸਹੀ ਆ।
ਉਹ ਫੜ ਲੈ ਯਾਰ, ਕਰਾ ਦੇਣਗੇ ਯਾਰ।
ਕਰ ਮਾਰੀ ਜਾਵੇ।
ਚੱਲ ਲਿਖਾਈ ਕਰਾ ਦੇ ਯਾਰ।
ਕਰਾ ਦੇ ਯਾਰ ਲਿਖਾਈ ਕੁਛ।
ਆਹੋ ਬਸ ਠੀਕ ਆ। ਲਓ ਵੀ ਸੌਦਾ ਹੋ ਗਿਆ, ਬੋਣੀ ਹੋ ਗਈ। ਸੁਖਨਾ ਮੰਡੀ ਤੇ ਪਹਿਲਾ ਸੌਦਾ ਹੋਇਆ ਬਾਈ ਸੁਖਦੇਵ ਵਹਿਮਣ ਦਵਾਨੇ ਤੋਂ।
ਪੰਜ
ਬਾਈ ਨੂੰ ਵਧਾਈਆਂ।
ਓਏ ਆ ਜਾ, ਤੈਨੂੰ ਲੈ ਲਾ।
ਇਹ ਆ ਕੇ ਤੇ ਬਾਈ ਇਹਨੇ ਪੱਠ ਲਈ ਆ।
ਓਏ ਆ ਜਾ ਯਾਰ ਉਰੇ।
ਬਾਈ ਸੱਤ ਪਾਲ ਕਵਰ ਵਾਲੇ ਨੇ ਵੇਚੀ ਆ ਇਹ।
ਯਾਰ
ਦੇ ਦਾ ਤੇ ਕਰ ਲੈ ਲਾ ਤੇ ਕਰ।
ਸਾਢੇ ਛੇ ਦੀ।
ਲਓ ਵੀ ਬਾਈ ਰਾਜੀ ਦਾ ਬੱਕਰਾ ਸੀਗਾ। ਕਿਹੜਾ ਉਰਲਾ, ਲਾਲ ਕਿ ਕਾਲਾ?
ਆ ਬਾਈ ਆ।
ਪਰਲਾ ਛਿੰਬਾ ਛੱਡੀ। ਲਓ ਜੀ ਆਏ ਦਾ ਸੌਦਾ ਹੋਇਆ ਤੇ ਜੱਗੀ ਕਿੰਨੇ ਚ ਕਰਤਾ ਬਾਈ?
ਪੰਤਾਲੀ ਸੌ ਜੀ ਬਾਈ, ਲਿਖਾਈ ਬਾਈ ਕਰਾ ਲੂ।
ਠੀਕ ਹੈ, ਬਾਈ ਲੱਭੀ ਨੂੰ ਕਰਤਾ।
ਹਾਂਜੀ।
ਲਓ ਵੀ ਪੰਤਾਲੀ ਸੌ ਚ ਬੱਕਰਾ ਹੋ ਗਿਆ ਇਹ ਤੇ ਬਾਈ ਲੱਭੀ ਨੇ ਦੋਦੇ ਵਾਲੇ ਨੇ ਕਰਾਉਣੀ ਲਿਖਾਈ।
ਲੈ ਵੀ ਪੈਸੇ ਆਪਾਂ ਨੂੰ ਫਰੀ ਮਿਲ ਗਏ।
ਤੇ ਸੰਤਾਲੀ ਸੌ ਚ ਇਹ ਹੋ ਗਿਆ। ਪੰਤਾਲੀ ਸੌ ਮੁੱਲ।
ਧੰਨਵਾਦ, ਮੈਂ ਤਾਂ ਰਾਜੀ ਦਾ ਜਿਹੜਾ ਮੰਨ ਜਾਂਦਾ ਬਾਈ ਮੰਡੀ।
ਦੋ ਸੌ ਰੁਪਇਆ ਨਹੀਂ ਨਹੀਂ ਠੀਕ ਆ ਫਿਰ, ਇਹ ਬੰਦਿਆਂ ਦੀ ਮੰਨਦਾ ਬਾਈ।
ਪੰਜ ਦਾ ਦਵਾਇਆ ਸੀ ਮੈਨੂੰ ਤੇ ਮੈਂ ਤਾਂ ਵੇਲਾ ਦੋ ਤਿੰਨ ਸੌ ਘੱਟਾ
ਤਿੰਨ ਸੌ ਘਾਟੇ ਨਾ ਦਿੱਤਾ। ਚੱਲ ਕੋਈ ਨਹੀਂ, ਅੱਜ ਨਵਾਂ ਸਾਲ ਆ, ਕੋਈ ਨਹੀਂ, ਨਵਾਂ ਪੁਰਾਣਾ ਕਰਦੇ ਰਹੋ।
ਫਿਰ ਬੱਕਰੇ ਨੂੰ ਪੂਰੇ।
ਦਾਣੇ ਹੁਣ
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਪੂਰਨ ਦੀ ਬੁੱਟਰ ਬਖੂਏ ਵਾਲੇ ਦੀ। ਤੇ ਆਹ ਬਾਈ ਸਾਹਮਣੇ ਹੀ ਖੜਾ ਹੈ। ਤੇ ਬਾਈ ਕੀ ਮੁੱਲ ਕੀਤਾ ਇਹਦਾ?
ਨੌ ਹਜ਼ਾਰ ਰੁਪਏ।
ਨੌ ਹਜ਼ਾਰ ਮੰਗਿਆ। ਸੂਈ ਆ ਕਿ ਫੰਡਰ ਕਿ ਕਿਵੇਂ ਆ?
ਬੱਚਾ ਮਰ ਗਿਆ, ਦੁਬਾਰੇ ਚਾਲੀ ਦਿਨਾਂ ਦੀ ਫੇਰ ਕਰਾਸ।
ਚਾਲੀ ਦਿਨ ਹੋ ਗਏ ਬਾਈ ਬਣੀ ਨੂੰ। ਬਾਈ ਦੀਆਂ ਜਿੰਨੀਆਂ ਗਰੰਟੀਆਂ ਹੁੰਦੀਆਂ ਬਾਈ ਸਾਰੀਆਂ ਸੱਚੀਆਂ ਹੁੰਦੀਆਂ। ਗੱਪ ਮਾਰਨ ਵਾਲਾ ਬੰਦਾ ਨਹੀਂਗਾ। ਜਿੰਨੀ ਵੀ ਹੈਗੀ ਆ ਗੱਲ ਉਨੀ ਦੱਸਦਾ। ਤੇ ਬਾਈ ਕੀ ਲਾਇਆ ਬਾਈ?
ਯਾਰ ਲਾਈਏ ਕਿ ਪੈਸੇ ਜ਼ਿਆਦੇ ਮੰਗੀ ਤੁਹਾਨੂੰ ਵੀ ਸਾਹਮਣੇ।
ਨਹੀਂ ਫਿਰ ਜਿਆਦੇ ਅਗਲੇ ਨੇ ਤਾਂ ਜਿਆਦੇ ਮੰਗ ਲਏ, ਤੂੰ ਤਾਂ ਲਾ ਬਾਈ ਕੁਛ ਨਾ ਕੁਛ।
ਚਾਰ ਹਜ਼ਾਰ ਰੁਪਏ ਦੇਣਾ ਬਾਈ।
ਹਾਂ ਬਾਈ।
ਨਹੀਂ ਤੇਰਾ ਤੱਕ ਤੇ ਪੂਰਨ ਦਾ ਧੱਕਾ ਜਾਇਜ਼ ਹੀ ਗੱਲ।
ਕਿਉਂ ਧੱਕਾ ਕਰ?
ਦਸ ਮਟਾ ਦੇ, ਤੇੜ ਮਾਰ ਦੇ ਸੀਮੈਂਟ।
ਇਹ ਤਾਂ ਪੰਜ ਦੀ।
ਨਹੀਂ ਇਹ ਧੱਕਾ ਨਾ ਕਰ।
ਕਿੰਨੇ ਦਿਨਾਂ ਕਿੰਨੇ ਦੀ?
ਚੱਕ।
ਪਚਵੰਜਾ ਸੌ ਦੀ। ਕਿੰਨੇ ਦਿਨਾਂ ਕਿੰਨੇ ਦਿਨ?
ਇਹਦਾ ਬਾਈ ਹਾਂ ਖੜੀ ਖੱਟੇ ਰੱਸੀ ਵਾਲੀ। ਬੱਚੇ ਹਾਂ।
ਕਿਉਂ ਮਿਜਰੀ?
ਬੱਚੇ ਹੈ? ਬੱਚੇ ਬੱਚਾ ਹੀ ਨਹੀਂਗਾ।
ਬਾਈ ਕਰਦੇ ਆ ਜਾਇਜ਼ ਜੀ
ਕਰਦੇ ਬਾਈ, ਕਰਨ ਵਾਸਤੇ ਤੈਨੂੰ ਪੰਜ ਸੌ ਰੁਪਿਆ ਫੜਾਇਆ ਉਹਨੇ।
ਜਿਹਦਾ ਬਾਈ ਕਹੇਗਾ ਤੇਰਾ ਪੰਜ ਸੌ ਮੇਰੇ ਹੱਥ 'ਚ ਹੈਗਾ।
ਵਾਹ ਜੀ ਵਾਹ।
ਨਹੀਂ ਜਾਇਜ਼ ਹੋਈ ਤਾਂ ਆਪਾਂ ਮੰਨ ਲਾਂਗੇ, ਯਾਰ ਧੱਕਾ ਫੇਰ
ਨਹੀਂ। ਧੱਕਾ ਨਹੀਂ ਕਰਦੇ। ਲੈ
ਤੇਰੇ ਨਾਲ ਧੱਕਾ।
ਜਾਂ ਛੇ ਹਜ਼ਾਰ ਦੀ।
ਨਹੀਂ ਯਾਰ ਤੋਦੇ ਹੱਕ
ਜਾਂ ਹੋ ਗਈ। ਨਹੀਂ ਨਹੀਂ ਸਹੀ ਆ। ਜਾਂ ਦੇ ਲਿਖਾ, ਉਹ ਲਿਖਾ ਦੇ।
ਤਾਊ ਕਿੰਨਾ ਫਰਕ ਹੈ?
ਜਮਾਂ ਤੁਰ ਗਈ, ਹੁਣ ਤਾਂ ਨੇੜੇ ਆ ਗਿਆ ਕੰਮ।
ਨਹੀਂ
ਕੱਢ ਦੇ ਫਿਰ ਥੋੜਾ ਬਹੁਤਾ।
ਆਪਾਂ ਦੁੱਧ ਵੀ ਕਿਲੋ ਬੱਕਰੇ ਥੱਲੇ ਯਾਰ।
ਚਾਲੀ ਦਿਨਾਂ ਦੀ ਕ੍ਰਾਸ ਵੀ ਆ ਤੇ ਬਾਈ ਕਿਲੋ ਦੁੱਧ ਵੀ ਬਾਈ ਆਂਦਾ ਇਹਦੇ ਥੱਲੇ ਹੈਗਾ।
ਇਹ ਤਾਂ ਗਰੰਟੀ ਹੁੰਦੀ।
ਦੇਸੀ ਆ ਬਾਈ ਇਹ।
ਇਹ ਤਾਂ ਗਰੰਟੀ ਹੁੰਦੀ ਹੈ ਤਾਂ ਇਹਦੀ।
ਗੱਲ ਤਾਂ ਖੈਰ ਹੁੰਦੀ ਆ ਇਹਦੀ ਸੱਚੀ। ਨੇੜੇ ਜੇ ਹੋ ਜਾ ਬਾਈ ਇੱਧਰ ਨੂੰ।
ਬੰਦਾ
ਜੇ ਤਾਂ ਮੰਨਦਾ ਜੇ ਠੀਕ ਨਹੀਂ ਆਪਾਂ।
ਹਾਂ
ਠੀਕ ਆ।
ਨਹੀਂ ਬਾਈ ਆਪਣੇ ਉਹ ਨਹੀਂ ਯਾਰ, ਉਹ ਨਹੀਂ ਨਹੀਂ ਕੋਈ ਨਹੀਂ ਬਾਈ, ਉਹ ਨਹੀਂ ਯਾਰ, ਉਹ ਗਾਂ ਯਾਰ
ਉਹ ਜਾ ਲਿਖਾਈ ਕਰਾ ਦੇ।
ਕਰ ਲਾ ਸੇਵਾ ਮਾੜਾ ਮੋਟਾ ਗਾਂ ਨੂੰ ਫੇਰ ਕੀ ਹੈ, ਜਾਊਗੀ ਯਾਰ ਗਾਂ ਗਾਂ ਜਾਊਗੀ, ਕਿਉਂ ਟੈਨਸ਼ਨ ਲੈਣਾ ਤਾਇਆ ਕਰ ਮਾੜਾ।
ਲੈ ਬਈ ਹੋ ਜਾ ਨੇੜੇ ਪੂਰਨਾ।
ਮੰਨ ਜਾ
ਇੰਨਾ ਡਰਦਾ ਪਤਾ ਨਹੀਂ।
ਇਹ ਜਾਣ ਕੇ ਕਰੀ ਜਾਂਦਾ ਹੁੰਦਾ, ਮੈਂ ਤੈਨੂੰ ਦੱਸਦਾ ਇਹਨੂੰ ਫੜਨਾ
ਆ ਲਓ ਬਾਈ, ਮੇਰੀ ਸੁਣ ਲਓ ਗੱਲ।
ਹਾਂਜੀ।
ਆਪਾਂ ਚਾਚਾ ਵੀ ਉਹੋ ਜਿਹਾ ਨਾ ਚਾਚੇ ਕੋਲ ਲੈਣਾ ਨਾ ਮਿਸ਼ਰੀ ਤੋਂ।
ਠੀਕ ਹੈ।
ਰੱਬ ਲੱਗਦੀ ਗੱਲ ਕਰਾਂਗੇ ਆਪ।
ਮਿਸ਼ਰੀ ਦਾ ਦਿੰਦਾ ਵੀ ਨਹੀਂ ਕੁਛ।
ਨਹੀਂ ਬਾਈ, ਖੁਸ਼ ਹੋ ਕੇ ਜਾਂ ਪੈਂਹਠ ਸੌ ਦੀ ਕਰਤੀ, ਖੁਸ਼ ਹੋ ਕੇ ਫੜਾ ਦੇ ਬੱਚੇ ਜਾਂ ਹੋ ਗਈ ਯਾਰ, ਹੋਰ
ਚੱਲ ਠੀਕ ਹੈ ਤਾਇਆ।
ਚੱਕ ਲੈ ਵੀ ਤੜਕੇ ਤੜਕੇ ਬੋਹਣੀ ਦਾ ਵੇਲਾ,
ਕੀ।
ਬਸ ਸਹੀ
ਗਿਣਦੇ ਵੀ ਪੈਸੇ ਬਾਈ ਸੇਵਕ। ਬਹੁਤ ਜਾਇਜ਼ ਭਾਅ ਨਾਲ ਦੇਤੀ ਬੱਕਰੀ ਤੈਨੂੰ, ਜਮਾਂ ਸਹੀ।
ਉਹ ਯਾਰ ਮੈਂ ਤਾਂ ਗੱਬਣ ਦੇ ਲਾਲਚ ਨਾਲ ਲਈ ਆ।
ਤੇ ਗੱਭਣ ਬਸ ਜਿੰਨੇ ਦਿਨਾਂ ਦੀ ਦੱਸਿਆ ਉਨੇ ਦਿਨਾਂ ਦੀ ਹੋਊਗੀ। ਸਹੀ ਆ ਬਾਈ, ਸਹੀ।
ਇਹ ਹੱਲ ਹੋ ਗਿਆ, ਸਾਢੇ ਛੇ ਹਜ਼ਾਰ ਹੋ ਗਿਆ।
ਹਾਂ,
ਚੱਲ ਖੋਲ ਮਿਸ਼ਰੀ।
ਮਾਰ ਲਾ ਹੱਥ ਬਈ।
ਬਸ ਵੱਜ ਗਿਆ, ਕੋਈ ਨਹੀਂ, ਖੜੀ ਰਹਿਣ।
ਬਗੜੀ ਰਹਿ।
ਬਸ ਇੱਥੇ ਕਿੱਲੇ ਤੇ ਵੇਚ ਦੇਣੀਆਂ ਨੇ।
ਪੰਜ ਸੌ ਮਿਸ਼ਰੀ ਨੂੰ ਛੋਟ ਕਰ ਦੇ।
ਹਾਂ,
ਛੋਟ ਤਾਂ ਆਪਾਂ ਇਕੱਲੀ ਲਿਖਾਈ ਕਰਾ ਦੇ ਪੰਜ ਸੌ ਦੀ ਨਹੀਂ ਪੂਰਨਾ, ਬਸ ਵਰੇ ਦਿਨਾਂ ਦਾ ਦੇਣਾ। ਕਰਾ ਦੇ, ਕਰਾ ਦੇ।
ਚੱਕ ਲੱਖੀ ਲੇਖੇ ਆ ਬਾਈ ਦੇ ਵੀ।
ਆਪਾਂ ਬੋਲੇ ਨਹੀਂ ਖੁਸ਼ ਹੋ ਕੇ।
ਵਾਹ ਬਈ ਵਾਹ।
ਤੇਰਾ ਨਾ ਮੈਂ ਫੈ- ਫੈਨ ਗਾਹਕ ਬਣ ਗਿਆ।
ਹਾਂ, ਇਹ ਤੇਰੇ ਕੋਲੇ ਲਿਜਾ ਕੇ ਖੁਸ਼ ਆ ਚੀਜ਼।
ਇਹ ਫੈਨ ਆ ਤੇਰਾ, ਫੈਨ
ਫੈਨ ਹੈ ਤੇਰਾ,
ਸਹੀ ਆ, ਸਹੀ ਆ,
ਪੁਰਾਣਾ।
ਕਿਵੇਂ ਵੀ ਹੈ।
ਸਹੀ ਆ ਬਾਈ, ਸਹੀ ਆ,
ਸਾਰੀ ਦੁਨੀਆ ਹੀ ਫੈਨ ਹੈ ਇਹਦੀ, ਸਾਰੀ ਦੁਨੀਆ ਹੀ।
ਤੁਸੀਂ ਦੂਰ ਨਾ ਜਾ, ਤੇਰਾ ਤੂੰ ਆਪ ਹੀ ਮੇਰਾ ਮਹੀਨੇ ਦਾ ਤੂੰ ਪੰਜ ਛੇ ਸੌ ਦੇ ਹੋ ਗਏ ਤੇਰੇ ਘਰੇ।
ਸਹੀ ਗੱਲ ਆ, ਸਹੀ ਗੱਲ ਆ।
ਕਿਹੜੀ ਤਾਇਆ?
ਨਹੀਂ, ਪਰ ਤੇਰਾ ਮੈਂ ਫੈਨ।
ਹਾਂ,
ਜੇ ਤਾਂ ਜਿੰਨੇ ਤੂੰ ਨਫਾ ਕਹਿੰਦਾ ਪੰਜ ਛੇ ਸੌ ਮੈਂ ਫਿਰ ਵੀ ਹੋਈ ਜਾਣਾ।
ਹਾਂ ਹਾਂ।
ਹਾਂ,
ਹਾਂ,
ਵਾਹ ਜੀ ਵਾਹ।
ਤੇ ਮੇਰਾ ਬਾਈ ਖੁਸ਼ ਹੋ ਕੇ ਕਰਾ ਦੇ ਰੁਪਈਆ।
ਦੇਖ ਲਓ ਇਹਦਾ।
ਆਹ ਬੱਕਰੀ ਆ ਦੋਸਤੋ, ਪੈਂਹਠ ਸੌ ਦਾ ਸੌਦਾ ਹੋਇਆ, ਬਾਈ ਸੇਵਕ ਨੇ ਲਈ ਆ, ਬਾਈ ਪੂਰਨ ਤੋਂ ਬੁੱਟਰ ਬਖੂਏ ਵਾਲੇ ਤੋਂ। ਤੇ ਬਾਈ ਸੇਵਕ ਦਾ ਪਿੰਡ ਹੈਗਾ ਮੜਾਕ।